ਹੈਲੋ ਜੀ, ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਅੱਜ ਮੈਂ ਤੁਹਾਨੂੰ ਬਹੁਤ ਸੋਹਣੇ ਸੂਟ ਦਿਖਾਉਣ ਲੱਗੀ ਹਾਂ। ਤੀਜ ਸਪੈਸ਼ਲ ਸੂਟ ਦਿਖਾ ਰਹੀ ਹਾਂ, ਜੋ ਕਿ ਆਫਰ ਵਾਲੇ ਸੂਟ ਨੇ। ਸਾਰੇ ਹੀ ਪਿਓਰ ਕਾਟਨ ਦੇ ਸੂਟ ਨੇ। ਦੇਖ ਸਕਦੇ ਹੋ, ਇਹਨਾਂ ਉੱਪਰ ਐਮਬ੍ਰੋਇਡਰੀ ਵਰਕ ਹੋਇਆ ਹੋਇਆ, ਨਾਲ ਹੀ ਇਹਨਾਂ ਦੇ ਬਾਜੂ ਤੇ ਵੀ ਵਰਕ ਰਹੇਗਾ। ਸੋ ਨਾਲ ਤੁਹਾਨੂੰ ਨੰਬਰ ਦਿੱਤਾ ਜਾਊ, ਤੁਸੀਂ ਸਕਰੀਨਸ਼ਾਟ ਕਰਕੇ ਜਿਹੜਾ ਆਪਣਾ ਸੂਟ ਬੁੱਕ ਕਰਾ ਸਕਦੇ ਹੋ। ਬਹੁਤ ਹੀ ਲੈਸ ਪ੍ਰਾਈਸ ਤੇ ਕੱਢਤੇ ਇਹ ਸੂਟ ਹੁਣ। ਬਿਲਕੁਲ ਪਿਓਰ ਕਾਟਨ ਦੇ ਸੂਟ ਨੇ। ਬਹੁਤ ਹੀ ਸੋਹਣੇ ਸਰਦਾਰੀ ਜਿਹੀ ਲੁੱਕ ਦੇ ਸੂਟ ਤਿਆਰ ਹੋਏ ਨੇ ਇਹ ਸਾਰੇ। ਸੋ ਕਲਰ ਵਗੈਰਾ ਇਹਨਾਂ 'ਚ ਕਾਫੀ ਨੇ। ਇਹ ਚੈੱਕ ਪਿਓਰ ਕਾਟਨ 'ਚ ਆ ਤੇ ਇਹਨਾਂ ਦਾ ਘੇਰਾ ਤੁਸੀਂ 24, 23 ਜਾਂ 24 ਦੇ ਵਿੱਚ ਤਿਆਰ ਰਹਿ ਜਾਊਗਾ ਜਿਨ੍ਹਾਂ ਨੂੰ ਵੀ, ਤੇ ਲੈਂਥ ਵਗੈਰਾ ਦਾ ਵੀ ਕੋਈ ਇਸ਼ੂ ਨਹੀਂ ਹੈਗਾ ਇਸ 'ਚ। ਤੁਸੀਂ ਆਪਣੇ ਅਕੋਰਡਿੰਗ ਲੈਂਥ ਵੱਧ ਘੱਟ ਜਿੰਨੀ ਵੀ ਚਾਹੋ ਰੱਖ ਸਕਦੇ ਹੋ। ਸੋ ਜਿਹੜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਨੇ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਕਰਿਓ ਤੇ ਇੱਕ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਕਰਿਓ। ਸੋ ਅੱਗੇ ਤੁਹਾਨੂੰ ਦਿਖਾਉਣੀ ਮੈਂ ਬਰਬਰੀ ਦੇ ਸੂਟ। ਇਹ ਬਰਬਰੀ ਦੇ ਮੈਚਿੰਗ ਸੂਟ ਨੇ, ਬਹੁਤ ਹੀ ਪਿਆਰਾ ਸਟੱਫ ਆ ਇਹ। ਇਹ ਵੀ ਕਾਫੀ ਲੈਸ ਪ੍ਰਾਈਸ ਦੇ ਵਿੱਚ ਕੱਢੇ ਹੋਏ ਨੇਗੇ। ਵਿਦ ਦੁਪੱਟਾ ਨੇ ਇਹ ਸੂਟ, ਬਰਬਰੀ ਦੇ ਸੂਟ ਨੇ ਜਿਹੜੇ। ਇਹਨਾਂ ਦਾ ਹੁਣ ਜਿਹੜਾ ਰੇਟ ਆ ਕਾਫੀ ਜਿਹੜਾ ਘਟਾ ਦਿੱਤਾ ਗਿਆ ਪਹਿਲਾਂ ਨਾਲੋਂ, ਕਿਉਂਕਿ ਹੁਣ ਅੱਗੇ ਸੀਜ਼ਨ ਨੇ ਆਫ ਹੋ ਜਾਣਾ, ਇਸ ਲਈ। ਇਹ ਕਾਟਨ ਦੇ ਸੂਟ ਨੇ ਇਹ ਵੀ। ਇਹਨਾਂ ਤੇ ਹਲਕੇ ਜਿਹੀ ਜਿਹੜਾ ਵਰਕ ਵੀ ਹੋਇਆ ਹੋਇਆ। ਇਹ ਵੀ ਆਲ ਓਵਰ ਸੂਟ ਨੇ। ਸੋ ਇਹ ਡਿਜ਼ਾਈਨ ਕਾਫੀ ਟ੍ਰੈਂਡ 'ਚ ਹੈ ਇਸ ਟਾਈਮ। ਇਸ 'ਚ ਵੀ ਸਾਡੇ ਕੋਲ ਦੋ ਤਿੰਨ ਕਲਰ ਅਵੇਲੇਬਲ ਨੇ, ਜੇ ਕਿਸੇ ਨੇ ਆਰਡਰ ਕਰਨਾ। ਇਹ ਕੋਟਾ ਦੇ ਦੁਪੱਟੇ ਨਾਲ ਨੇ ਮੈਚਿੰਗ ਸੂਟ ਪਿਓਰ ਕਾਟਨ ਦੇ। ਲੇਸ ਵਗੈਰਾ ਸਾਰਾ ਫਿਨਿਸ਼ਿੰਗ ਹੋਈ ਹੋਈ ਆ। ਇਹ ਏਕੇ ਟੈਕਸ ਦੀ ਕਾਟਨ ਦੇ ਉੱਪਰ ਐਮਬ੍ਰੋਇਡਰੀ ਵਰਕ ਹੋਇਆ। ਤੁਸੀਂ ਨੇ ਕੋਈ ਵੀ ਸੂਟ ਬਾਈ ਕਰਨਾ ਤਾਂ ਸਕਰੀਨਸ਼ਾਟ ਕਰਕੇ ਜਿਹੜਾ ਨੰਬਰ ਤੁਹਾਨੂੰ ਦਿੱਤਾ ਜਾਏਗਾ, ਉਸ ਤੇ ਜਿਹੜਾ ਆਪਣਾ ਸੂਟ ਬੁੱਕ ਕਰਾ ਸਕਦੇ ਹੋ। ਬਹੁਤ ਹੀ ਜ਼ਿਆਦਾ ਨਾਰਮਲ ਰੇਂਜ ਦੇ ਸੂਟ ਨੇ ਇਹ। ਅੱਗੇ ਤੁਹਾਨੂੰ ਮੈਂ ਪਲੇਨ ਦਿਖਾ ਦਿੰਦੀ ਹਾਂ, ਸਿਲਕ ਸ਼ਿਮਰ। ਕਿਸੇ ਨੇ ਵੀ ਵਰਕ ਕਰਵਾਉਣਾ ਹੋਵੇ, ਇਹ ਬੈਸਟ ਆ ਕੱਪੜਾ ਸਿਲਕ ਸ਼ਿਮਰ। ਕਲਰ ਬਹੁਤ ਪਿਆਰੇ ਨੇ ਇਸ ਵਿੱਚ, ਸਰਦਾਰੀ ਜਿਹੇ ਕਲਰ ਨੇ ਸਾਰੇ। ਸੋ ਅੱਗੇ ਤੁਹਾਨੂੰ ਦਿਖਾਉਣੀ ਆ ਮੈਚਿੰਗ ਸੂਟ ਬਰਬਰੀ ਦੇ। ਇਹਨਾਂ ਵਿੱਚ ਬਹੁਤ ਪਿਆਰੇ ਪਿਆਰੇ ਕਲਰ ਨੇ ਸਾਡੇ ਕੋਲੇ। ਇੰਨੇ ਸੂਟਸ ਦੀ ਵੀਡੀਓ ਜਿਹੜੇ ਪੋਸੀਬਲ ਨਹੀਂ ਹੁੰਦੀ ਵੀ ਤੁਹਾਨੂੰ ਖੋਲ੍ਹ ਕੇ ਦਿਖਾਏ ਜਾਣ ਜਦੋਂ, ਪਰ ਤੁਸੀਂ ਫੋਟੋ ਸੈਂਡ ਕਰੋਗੇ ਤਾਂ ਤੁਹਾਨੂੰ ਪ੍ਰੋਪਰ ਜਿਹੜਾ ਸੂਟ ਆ ਦਿਖਾਇਆ ਜਾਏਗਾ ਵੀ ਇਸ ਤਰ੍ਹਾਂ ਦਾ ਸੂਟ ਆ ਇਹ। ਇਹ 2.5 ਮੀਟਰ ਸ਼ਰਟ ਮਿਲੇਗੀ ਤੇ 2.5 ਮੀਟਰ ਬਾਟਮ ਮਿਲੇਗੀ ਤੁਹਾਨੂੰ।
ਵਿਦਆਊਟ ਦੁਪੱਟਾ ਨੇ ਇਹ। ਜੇ ਤੁਸੀਂ ਦੁਪੱਟਾ ਤਿਆਰ ਕਰਵਾਉਣਾ ਚਾਹੋ ਤਾਂ ਤੁਸੀਂ ਉਹ ਵੀ ਕਰਵਾ ਸਕਦੇ ਹੋ। ਇਸ ਨਾਲ ਤੁਹਾਨੂੰ ਜਿਹੜਾ ਟਾਈ ਡਾਈ ਦੁਪੱਟਾ ਰੈਡੀ ਕਰਕੇ ਦਿੱਤਾ ਜਾਊਗਾ ਤੇ ਸਟਿਚਿੰਗ ਵੀ ਸਾਡੇ ਕੋਲ ਅਵੇਲੇਬਲ ਆ, ਤੁਸੀਂ ਸਟਿਚਿੰਗ ਕਰਵਾ ਕੇ ਵੀ ਲੈ ਸਕਦੇ ਹੋ। ਸੋ ਇਹ ਹਲਕੇ ਜਿਹੇ ਵਰਕ ਦੇ ਸੂਟ ਨੇ, ਬਹੁਤ ਹੀ ਪਿਆਰੇ ਪਿਆਰੇ ਇਹਨਾਂ ਵਿੱਚ ਕਲਰ ਨੇ, ਗਰਮੀਆਂ ਦੇ ਅਕੋਰਡਿੰਗ ਨੇ ਸਾਰੇ ਕਲਰ। ਜਿਨ੍ਹਾਂ ਨੂੰ ਲਾਈਨਿੰਗ ਵਾਲੇ ਸੂਟਾਂ ਤੋਂ ਕੁਝ ਹਟ ਕੇ ਚਾਹੀਦਾ, ਇਹ ਲੈ ਸਕਦੇ ਨੇ। Thank you so much.